ਬਿਲਕੁਲ ਨਿਰਧਨ ਹੈ, ਭਿਖਾਰੀ ਹੈ, ਜਾਂ ਚੋਟੀ ਦਾ ਧਨਵਾਨ ਹੈ, ਰਾਜਾ ਹੈ, ਸੁਲਤਾਨ ਹੈ, ਅਗਰ ਰੱਬ ਨੂੰ ਯਾਦ ਨਹੀਂ ਕਰਦਾ ਤਾਂ ਉਹ ਭਿਖਾਰੀ ਵੀ ਮੂਰਖ ਹੈ, ਉਹ ਧਨਵਾਨ ਵੀ ਮੂਰਖ। ਹਰਚੇ ਗਾਫਲ ਸ਼ੁੱਧ ਅਜ ਨਾਦਾਨ ਬਹੁਤ, ਨਾਦਾਨ ਹੈ, ਮੂਰਖ ਹੈ। ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਬਹੁਤ, ਭਾਵੇਂ ਸੁਲਤਾਨ ਹੈ ਤੇ ਭਾਵੇਂ ਭਿਖਾਰੀ ਹੈ, ਭਾਵੇਂ ਮੁਫਲਿਸ ਹੈ, ਭਾਵੇਂ ਅਮੀਰ ਹੈ, ਮੂਰਖ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਿਰਾ ਮੂਰਖ ਨਹੀਂ, ਮੂਰਖਾਂ ਦਾ ਸਰਦਾਰ ਹੈ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ। ਨਿਰਾ ਮੂਰਖ ਨਹੀਂ ਹੈ, ਮੂਰਖਾਂ ਦਾ ਵੀ ਮੁਖੀ। ਉਹਦੀ ਯਾਦ ਨਾਲ ਇਤਨਾ ਆਨੰਦ ਮਿਲਦਾ ਹੋਵੇ ਤੇ ਭੁਲਾਈ ਬੈਠਾ, ਉਹਦੀ ਯਾਦ ਮਹਾ ਖੁਸ਼ੀ ਹੋਵੇ ਤੇ ਭੁਲਾਈ ਬੈਠਾ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। ਹੁਣ ਭਾਈ ਸਾਹਿਬ ਭਾਈ ਨੰਦ ਲਾਲ ਆਪ ਵੀ ਦੋ ਪ੍ਰਸ਼ਨ ਕਰਦੇ ਨੇ। ਗਮ ਚੇ ਬਾਸ਼ਦ, ਗਮ ਕੀ ਹੈ, ਦੁੱਖ ਕੀ ਹੈ, ਦੱਸੋ ਗਮ ਕੀ ਹੈ? ਗਮ ਚੇ ਬਾਸ਼ਦ, ਫਿਰ ਕਹਿੰਦੇ ਨੇ ਚੀਸਤ ਸ਼ਾਦੀ, ਖੁਸ਼ੀ ਕੀ ਹੈ? ਈਰਾਨੀ ਭਾਸ਼ਾ ਦਾ ਸ਼ਬਦ ਸ਼ਾਦੀ, ਇਹਦੇ ਅਰਥ ਆਨੰਦ ਕਾਰਜ ਨਹੀਂ ਹੈ, ਇਹਦੇ ਅਰਥ ਕੇਵਲ ਖੁਸ਼ੀ ਹੈ। ਇਹ ਦਿਲ ਸ਼ਾਦ ਅਸਤ, ਇਹ ਦਿਲ ਬੜਾ ਖੁਸ਼ ਹੈ। ਇਹ ਨਾਸ਼ਾਦ ਅਸਤ, ਇਹ ਖੁਸ਼ ਨਹੀਂ ਹੈ। ਸ਼ਾਦ ਖੁਸ਼, ਸ਼ਾਦੀ ਖੁਸ਼ੀ, ਆਨੰਦ ਕਾਰਜ ਨਹੀਂ ਹੈ। ਆਨੰਦ ਕਾਰਜ ਲਈ ਉਹਨਾਂ ਕੋਲ ਦੂਜਾ ਸ਼ਬਦ ਹੈ ਨਿਕਾਹ ਕਹਿੰਦੇ ਨੇ। ਇਹ ਖਾਨਾ ਹੈ ਨਿਕਾਹ ਅਸਤ, ਇਹ ਦਿਲ ਸ਼ਾਦ ਅਸਤ, ਇਹ ਦਿਲ ਬੜਾ ਖੁਸ਼ ਹੈ। ਇਹ ਖਾਨਾ ਸ਼ਾਦੀ ਅਸਤ, ਇਸ ਘਰ ਦੇ ਵਿੱਚ ਬੜੀ ਖੁਸ਼ੀ ਹੈ। ਭਾਈ ਸਾਹਿਬ ਕਹਿੰਦੇ ਨੇ ਚੀਸਤ ਸ਼ਾਦੀ, ਖੁਸ਼ੀ ਕੀ ਹੈ ਦੱਸੋ? ਗਮ ਚੇ ਬਾਸ਼ਦ, ਗਮ ਕੀ ਹੈ ਦੱਸੋ? ਆਦਮੀ ਹੈਰਾਨ ਹੋਵੇਗਾ, ਇਹ ਵੀ ਕੋਈ ਸਵਾਲ ਹੈ? ਗਮਗੀਨ ਤੇ ਮਨੁੱਖ ਹੁੰਦੇ ਨੇ, ਅਕਸਰ ਮਨ ਦੇ ਤਲ ਤੇ ਹੁੰਦੇ, ਦੁਖੀ ਤੇ ਲੋਕ ਹਨ, ਪਰ ਦੁੱਖ ਕਿਉਂ ਹੈ ਇਹ ਮਨੁੱਖ ਨੂੰ ਨਹੀਂ ਪਤਾ। ਇਹ ਵੀ ਮੈਂ ਅਰਜ਼ ਕਰਾਂ, ਕਿਉਂਕਿ ਮਹਾਤਮਾ ਬੁੱਧ ਕਿਹਾ ਕਰਦੇ ਸਨ, ਦੁੱਖ ਹੈ, ਦੁੱਖ ਹੈ, ਦੁੱਖ ਹੈ, ਪਰ ਦੁੱਖ ਦਾ ਕਾਰਨ ਵੀ ਹੈ, ਬਿਨਾਂ ਕਾਰਨ ਤੋਂ ਨਹੀਂ ਹੈ, ਉਹਦਾ ਕਾਰਨ ਵੀ ਹੈ। ਫਿਰ ਉਹ ਕਹਿੰਦੇ ਸਨ ਨਿਵਰਤੀ ਦਾ ਸਾਧਨ ਵੀ ਹੈ। ਫਿਰ ਉਹ ਕਹਿੰਦੇ ਸਨ ਸੁੱਖ ਵੀ ਹੈ, ਸੁੱਖ ਵੀ ਹੈ। ਇਹ ਦੋ ਭਾਵ ਤੁਹਾਨੂੰ ਗੁਰਬਾਣੀ 'ਚ ਵੀ ਮਿਲਣਗੇ। ਜੈਸੇ ਸਤਿਗੁਰ ਦੀ ਬਾਣੀ ਐਸਾ ਫਰਮਾਨ ਕਰਦੀ ਹੈ, ਦੁੱਖ ਕੀ ਪੰਡਾਂ ਖੁੱਲੀਆਂ ਸੁਖ ਨਾ ਨਿਕਸਿਓ ਕੋਇ। ਹਰ ਮਨੁੱਖ ਦੁੱਖਾਂ ਦੀ ਪੰਡ ਹੈ ਔਰ ਕੁਛ ਵੀ ਨਹੀਂ। 1 ਲੱਖ ਮਨੁੱਖ ਬੈਠਾ ਹੋਵੇ, ਦੁੱਖ ਦੀਆਂ ਪੰਡਾਂ ਹੀ ਬੈਠੀਆਂ ਨੇ, ਗੁਸਤਾਖੀ ਮਾਫ, ਜ਼ਰਾ ਖੋਲ ਕੇ ਦੇਖੀਏ ਸਿਵਾਏ ਦੁੱਖਾਂ ਤੋਂ ਕੁਛ ਵੀ ਨਹੀਂ ਨਿਕਲਦਾ। ਦੁੱਖ ਕੀ ਪੰਡਾਂ ਖੁੱਲੀਆਂ ਸੁਖ ਨਾ ਨਿਕਸਿਓ ਕੋਇ।
ਸਤਿਗੁਰ ਐਸਾ ਕਹਿੰਦੇ ਨੇ। ਪਰ ਹੁਣ ਸਤਿਗੁਰ ਦੇ ਹੋਰ ਬੋਲ ਸੁਣੋ। ਗੁਰੂ ਅਰਜਨ ਦੇਵ ਜੀ ਮਹਾਰਾਜ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਇਹ ਤੇ ਦੋਵੇਂ ਹੋਰ ਕੋਈ ਖੁਸ਼ੀ ਨਹੀਂ। ਤੁਧ ਚਿਤ ਆਏ ਮਹਾ ਆਨੰਦ। ਹੁਣ ਮੈਂ ਫਿਰ ਅਰਜ਼ ਕਰਾਂ, ਭਾਵੇਂ ਕਿਤਨਾ ਹੀ ਨਿਕਟਵਰਤੀ ਸੰਬੰਧੀ ਹੋਵੇ, ਨਾਨਕਿਆਂ ਦਾਦਕਿਆਂ ਸਹੁਰਿਆਂ 'ਚ, ਯਾਦ ਦੇ 'ਚ ਨਹੀਂ ਤੇ ਰਿਸ਼ਤਾ ਟੁੱਟਿਆ। ਭਾਵੇਂ ਓਪਰਾ ਹੈ, ਬੇਗਾਨਾ ਹੈ, ਪਰ ਬਾਰ-ਬਾਰ ਯਾਦ ਆ ਰਿਹਾ ਹੈ ਤਾਂ ਰਿਸ਼ਤਾ ਜੁੜਿਆ ਹੋਇਆ ਹੈ, ਸੰਬੰਧ ਜੁੜੇ ਹੋਏ। ਯਾਦਾਂ ਦੇ ਸੰਬੰਧ ਹੁੰਦੇ ਨੇ, ਖੂਨ ਦੇ ਥੋੜ੍ਹੀ ਹੁੰਦੇ ਨੇ। ਠੀਕ ਹੈ, ਖੂਨ ਦਾ ਰਿਸ਼ਤਾ ਹੈ, ਕਦੀ ਯਾਦ ਹੀ ਨਹੀਂ ਆਉਂਦਾ, ਕਦੀ ਯਾਦ ਕੀਤਾ ਹੀ ਨਹੀਂ। ਜੋ ਭੁੱਲ ਗਿਆ ਸੰਬੰਧ ਟੁੱਟ ਗਿਆ, ਔਰ ਜੋ ਬਾਰ-ਬਾਰ ਯਾਦ ਆ ਰਿਹਾ ਹੈ ਰਿਸ਼ਤਾ ਜੁੜਿਆ ਹੋਇਆ ਹੈ। ਹੁਣ ਮੈਂ ਅਰਜ਼ ਕਰਾਂ, ਈਸ਼ਵਰ ਨੂੰ ਅਸੀਂ ਗਵਾਇਆ ਨਹੀਂ, ਗਵਾਇਆ ਤੇ ਉਸ ਨੂੰ ਜਾ ਸਕਦਾ ਹੈ ਜੋ ਇੱਕ ਜਗ੍ਹਾ ਹੈ ਤੇ ਦੂਜੀ ਜਗ੍ਹਾ ਨਹੀਂ ਹੈ। ਮਛਲੀ ਸਾਗਰ ਨੂੰ ਗਵਾ ਕੇ ਕਿਵੇਂ ਰਹਿ ਸਕਦੀ ਹੈ? ਜਿੱਥੇ ਹੈ ਉੱਥੇ ਸਾਗਰ ਤੇ ਹੈ, ਵਿਆਪਕ ਹੈ ਪਰਮਾਤਮਾ, ਸਭ ਕੁਝ ਉਸੇ ਦੇ ਵਿੱਚ। ਅਸੀਂ ਈਸ਼ਵਰ ਨੂੰ ਗਵਾਇਆ ਨਹੀਂ, ਭੁਲਾਇਆ, ਭੁੱਲ ਗਏ। ਉਹਨੂੰ ਯਾਦ ਕਰਨ ਲਈ ਇਹ ਸਾਰੇ ਸਾਧਨ ਨੇ, ਕਥਾ ਹੈ, ਕੀਰਤਨ ਹੈ, ਜਪ ਹੈ, ਤਪ ਹੈ, ਇਹ ਸਭ ਉਸਦੇ ਯਾਦ ਦੇ ਸਾਧਨ। ਫਿਰ ਗੁਰਬਾਣੀ ਇੰਜ ਵੀ ਕਹਿੰਦੀ ਹੈ, ਤੂੰ ਚਿਤ ਆਵੇਂ ਤੇਰੀ ਮਹਿਮਾ, ਤੂੰ ਯਾਦ ਆ ਰਿਹਾ, ਤੇਰੀ ਬੜੀ ਬਖਸ਼ਿਸ਼, ਤੇਰੀ ਬੜੀ ਬਖਸ਼ਿਸ਼, ਤੇਰੀ ਬੜੀ ਰਹਿਮਤ, ਤੇਰੀ ਬੜੀ ਕਿਰਪਾ। ਕਿਉਂ? ਉਹਦੀ ਯਾਦ ਮਹਾ ਆਨੰਦ ਹੈ, ਉਹਦੀ ਯਾਦ ਮਹਾ ਖੇੜਾ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ। ਉਰਦੂ ਚ ਯਾਦ ਕਹਿੰਦੇ ਨੇ, ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ, ਸੰਸਕ੍ਰਿਤ ਵਿੱਚ ਕਹਿੰਦੇ ਨੇ ਸਿਮਰਨ ਕਰਨਾ। ਹੁਣ ਸਿਮਰਨ ਕਰਨ ਨਾਲ ਹੁੰਦਾ ਕੀ ਹੈ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ। ਇਹ ਚੰਦ ਮਿੰਟ ਅਰਜ਼ ਕਰਕੇ ਮੈਂ ਸਮਾਪਤੀ ਕਰਦਾ। ਪ੍ਰਭ ਕੇ ਸਿਮਰਨ ਹੋਏ ਸੋ ਭਲਾ, ਪ੍ਰਭ ਕੇ ਸਿਮਰਨ ਸੁਫਲ ਭਲਾ। ਇਹਦੇ ਅਰਥ ਜੋ ਗ੍ਰਾਮਰ ਦੇ ਮੁਤਾਬਕ ਪ੍ਰਿੰਸੀਪਲ ਸਾਹਿਬ ਸਿੰਘ ਨੇ ਕੀਤੇ ਨੇ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਫਿਰ ਫਰੀਦ ਕੋਠੀਆਂ ਦਾ ਟੀਕਾ, ਪੁਰਾਣੇ ਨਿਰਮਲੇ ਉਦਾਸੀ ਜੋ ਇਸਦੇ ਅਰਥ ਕਰਦੇ ਸਨ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਪ੍ਰਭ ਕੇ ਸਿਮਰਨ ਹੋਏ ਸੋ ਭਲਾ। ਜੋ ਪ੍ਰਭੂ ਦਾ ਸਿਮਰਨ ਕਰਦਾ ਹੈ, ਉਹਦੇ ਨਾਲ ਜੋ ਕੁਝ ਵੀ ਹੋ ਜਾਂਦਾ ਹੈ, ਉਹ ਕਹਿੰਦਾ ਹੈ ਭਲਾ, ਠੀਕ ਠੀਕ, ਜੋ ਹੋ ਗਿਆ ਠੀਕ, ਜੈਸਾ ਹੋ ਰਿਹਾ ਠੀਕ। ਉਹ ਹਰ ਵਕਤ ਪ੍ਰਾਰਥਨਾ ਚਾਹੁੰਦਾ ਹੈ। ਸਾਡਾ ਜਿਹੜਾ ਮਨ ਬਣਿਆ ਹੈ, ਧਾਰਮਿਕ ਵਿਗਿਆਨ ਇਹ ਕਹਿੰਦਾ ਹੈ, ਜਾਂ ਤੇ ਅੰਦਰ ਵਾਸ਼ਨਾ ਰਹੇਗੀ ਮਨ ਦੇ ਵਿੱਚ ਜਾਂ ਪ੍ਰਾਰਥਨਾ ਰਹੇਗੀ। ਵਾਸ਼ਨਾ ਦੇ ਵਿੱਚ ਮੰਗ ਹੋਵੇਗੀ ਹਰ ਵਕਤ।
ਪ੍ਰਾਰਥਨਾ ਦੇ ਧੰਨਵਾਦ ਹੋਵੇਗਾ, ਸ਼ੁਕਰਾਨਾ, ਸ਼ੁਕਰਾਨਾ, ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ। ਵਾਸ਼ਨਾ ਦੇ ਗਿਲਾ ਹੋਵੇਗਾ, ਸ਼ਿਕਵਾ ਹੋਵੇਗਾ, ਪ੍ਰਾਰਥਨਾ ਦੇ ਧੰਨਵਾਦ ਹੋਵੇਗਾ, ਸ਼ੁਕਰਾਨਾ ਹੋਵੇਗਾ। ਐਸਾ ਧਾਰਮਿਕ ਗਿਆਨ ਕਹਿ ਰਿਹਾ ਹੈ, ਮਨੁੱਖ ਪ੍ਰਾਰਥਨਾ ਦੇ ਵਿੱਚ ਨਹੀਂ ਜੀ ਰਿਹਾ, ਵਾਸ਼ਨਾ ਦੇ ਜੀ ਰਿਹਾ, ਗਿਲਿਆਂ ਦੇ ਜੀ ਰਿਹਾ। ਹਰ ਵਕਤ ਗਿਲਾ ਔਰ ਹਰ ਇੱਕ ਤੇ ਗਿਲਾ, ਸਮਾਜ ਤੇ ਗਿਲਾ, ਪਰਿਵਾਰ ਤੇ ਗਿਲਾ, ਔਰ ਗਿਲਾ ਇਤਨਾ ਵੱਧ ਜਾਂਦਾ ਹੈ, ਗੁਰੂ ਤੇ ਗਿਲਾ, ਪਰਮਾਤਮਾ ਤੇ ਗਿਲਾ। ਵਾਸ਼ਨਾ ਗਿਲਿਆਂ ਨੂੰ ਜਨਮ ਦਿੰਦੀ ਹੈ, ਪ੍ਰਾਰਥਨਾ ਧੰਨਵਾਦ ਨੂੰ ਜਨਮ ਦਿੰਦੀ। ਸ਼ੁਕਰਾਨਾ, ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ। ਇਹਨੂੰ ਮੈਂ ਵਿਸਤਾਰ ਸਹਿਤ ਨਾ ਬਿਆਨ ਕਰਾਂ, ਇਤਨਾ ਹੀ ਅਰਜ਼ ਕਰਦੇ ਹਾਂ। ਮਨੁੱਖ ਦਾ ਮਨ ਜਾਂ ਇਸ ਦੇ ਚ ਵਾਸ਼ਨਾ ਚਲੇਗੀ ਜਾਂ ਪ੍ਰਾਰਥਨਾ ਚਲੇਗੀ, ਤੀਸਰਾ ਕੁਝ ਵੀ ਨਹੀਂ ਚੱਲਦਾ। ਇਹ ਵੀ ਮੈਂ ਅਰਜ਼ ਕਰਾਂ, ਵਾਸ਼ਨਾ ਵਿੱਚ ਮੰਗ ਹੁੰਦੀ ਹੈ, ਮੰਗ ਹੁੰਦੀ ਹੈ, ਔਰ ਵਾਸ਼ਨਾ ਕਹਿੰਦੇ ਨੇ ਰੋਜ਼ ਰੋਜ਼ ਵੱਧਦੀ ਜਾਏਗੀ, ਵੱਧਦੀ ਜਾਏਗੀ, ਉਹਦਾ ਆਪਣਾ ਨਹੀਂ ਹੈ, ਉਸਦਾ ਆਪਣਾ ਨਹੀਂ ਹੈ। ਔਰ ਇਹ ਵੀ ਅਰਜ਼ ਕਰਦੇ ਹਾਂ, ਵਾਸ਼ਨਾ ਅੰਤ ਦੇ ਵਿੱਚ, ਆਖਿਰ ਵਿੱਚ ਪਾਗਲ ਬਣਾ ਕੇ ਰੱਖ ਦੇਗੀ, ਇੰਨਾ ਬੇਚੈਨ ਕਰ ਦੇਗੀ। ਪ੍ਰਾਰਥਨਾ, ਧੰਨਵਾਦ, ਇਹਦੀ ਆਖਰਤ ਕੀ ਹੈ? ਇੱਕ ਦਿਨ ਸਮਾਧੀ ਲੀਨ ਕਰ ਦੇਗੀ, ਸਾਰੀ ਸਮੱਸਿਆਵਾਂ ਦਾ ਅੰਤ ਖਤਮ, ਸਮਾਧੀ ਲੀਨ। ਕਦੇ ਕਦਾਈ ਕਿਸੇ ਇੱਕ ਅੱਧ ਮਨੁੱਖ ਦੇ ਅੰਦਰ ਪ੍ਰਾਰਥਨਾ ਚੱਲਦੀ ਹੈ, ਚਲੋ ਅੱਗੇ ਪਿੱਛੇ ਨਾ ਚੱਲਦੀ ਹੋਵੇ, ਪਰ ਉਦੋਂ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਦ ਬੰਦਾ ਗੁਰਦੁਆਰੇ ਬੈਠਾ ਹੋਵੇ, ਸਤਸੰਗ ਦੇ ਵਿੱਚ, ਤੇਰਾ ਸ਼ੁਕਰ। ਪਰ ਬਦਕਿਸਮਤੀ ਹੈ, ਅੱਗੇ ਪਿੱਛੇ ਮਨ ਥੋੜਾ ਜਿਹਾ ਖਾਲੀ ਹੋਵੇ, ਗੁਰਦੁਆਰੇ ਤੇ ਕਾਮਨਾ ਨਾਲ ਆਉਂਦਾ, ਵਾਸ਼ਨਾ ਨਾਲ ਆਉਂਦਾ, ਕੋਈ ਮੰਗ, ਜਦ ਕਿ ਉੱਥੇ ਪ੍ਰਾਰਥਨਾ ਚਾਹੀਦੀ ਸੀ, ਤੇਰਾ ਸ਼ੁਕਰ, ਤੇਰਾ ਸ਼ੁਕਰ, ਤੇਰਾ ਸ਼ੁਕਰ। ਸ਼ੁਕਰਾਨਾ ਇੱਕ ਦਿਨ ਸਮਾਧੀ ਲੀਨ ਕਰ ਦਿੰਦਾ ਹੈ। ਵਾਸ਼ਨਾ, ਵਾਸ਼ਨਾ, ਵਾਸ਼ਨਾ ਇੱਕ ਦਿਨ ਪਾਗਲ ਬਣਾ ਕੇ ਰੱਖਦਾ, ਬੈਲੈਂਸ ਵਿਗੜ ਜਾਂਦਾ, ਸੰਤੁਲਨ ਮਨੁੱਖ ਦਾ ਖੋ ਜਾਂਦਾ ਹੈ। ਫਿਰ ਵਾਸ਼ਨਾ ਤਿੰਨ ਧਾਰਾਵਾਂ 'ਚ ਵਹਿਣ ਲੱਗ ਪੈਂਦੀ ਹੈ। ਜਿਵੇਂ ਕਈ ਦਫਾ ਦਰਿਆ ਦੋ ਦੋ ਤਿੰਨ ਧਾਰਾਵਾਂ 'ਚ ਵਗਦਾ ਹੈ, ਵਾਸ਼ਨਾ ਦੇ ਤਿੰਨ ਧਾਰੇ ਬਣ ਜਾਂਦੇ, ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ, ਇਹ ਤਿੰਨ ਧਾਰਾ ਬਣ ਜਾਂਦੀ। ਔਰ ਇਹ ਵਾਸ਼ਨਾ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ, ਅਹੰਕਾਰ ਵਾਸ਼ਨਾ, ਬੈਲੈਂਸ ਵਿਗੜ ਜਾਏਗਾ, ਮਨੁੱਖ ਹਿੰਸਕ ਹੋ ਜਾਏਗਾ, ਬੜਾ ਪ੍ਰਬਲ ਕ੍ਰੋਧੀ ਹੋ ਜਾਏਗਾ, ਇਹਦੇ ਅੰਦਰ ਦਇਆ ਨਹੀਂ ਰਹੇਗੀ, ਮਹਾਨ ਕਠੋਰ ਹੈ।
ਲੋਭ ਵਾਸ਼ਨਾ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ, ਮਹਾਨ ਬੇਈਮਾਨ ਬਣਾ ਦੇਗਾ, ਠੱਗ ਬਣਾ ਦੇਗਾ, ਚੋਰ ਬਣਾ ਦੇਗਾ, ਬੈਲੈਂਸ ਵਿਗੜ ਜਾਏਗਾ। ਕਾਮ ਵਾਸ਼ਨਾ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ, ਪੁਰਸ਼ ਹੈ ਤੇ ਦੁਰਾਚਾਰੀ ਬਣ ਜਾਏਗਾ, ਇਸਤਰੀ ਹੈ ਤੇ ਗੰਦਾ ਬਣ ਜਾਏਗਾ। ਗੁਸਤਾਖੀ ਮਾਫ। ਵਾਸ਼ਨਾ ਅਗਰ ਵੱਧਦੀ ਗਈ, ਵੱਧਦੀ ਗਈ, ਬੈਲੈਂਸ ਵਿਗਾੜ ਕੇ ਹੰਕਾਰੀ ਨੂੰ ਕਠੋਰ ਬਣਾ ਦੇਗੀ, ਲੋਭੀ ਨੂੰ ਬੇਈਮਾਨ ਬਣਾ ਦੇਗੀ, ਕਾਮੀ ਨੂੰ ਬਲਾਤਕਾਰੀ ਬਣਾ ਦੇਗੀ ਜਾਂ ਗੰਕਾ ਬਣਾ ਦੇਗੀ। ਔਰ ਇਸ ਤਰ੍ਹਾਂ ਸਮੁੱਚੇ ਸਮਾਜ ਦਾ, ਸਾਰੀ ਦੁਨੀਆ ਦਾ ਫਿਰ ਬੈਲੈਂਸ ਵਿਗੜ ਜਾਂਦਾ। ਬਹੁਤ ਘੱਟ ਲੋਕ ਨੇ ਜੋ ਪ੍ਰਾਰਥਨਾ ਦੇ ਵਿੱਚ ਜੀਵਦੇ ਹੋਣ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਇਹਦੇ ਤੇ ਇੱਕ ਛੋਟੀ ਜਿਹੀ ਗਾਥਾ ਮੈਨੂੰ ਯਾਦ ਆਈ ਹੈ, ਚਲੋ ਕਹਿ ਦਿਆਂ। ਦੁਨੀਆ ਦੇ ਬਹੁਤ ਸਾਰੇ ਮਹਾਪੁਰਸ਼ਾਂ ਦੀ ਤਰ੍ਹਾਂ ਸ਼ੇਖ ਸਾਦੀ ਵੀ ਬਚਪਨ ਦੇ ਯਤੀਮ ਰਹਿ ਗਏ ਸਨ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਯਤੀਮ ਰਹਿ ਗਏ ਸਨ, ਮੁਹੰਮਦ ਸਾਹਿਬ ਯਤੀਮ ਰਹਿ ਗਏ ਸਨ। ਇਹ ਵੀ ਮੈਂ ਅਰਜ਼ ਕਰਦਾ, ਗਮ ਦੁੱਖਾਂ ਦੇ ਗਹਿਰੇ ਸਾਗਰ ਦੇ ਚੋਂ ਕਈ ਦਫਾ ਗਿਆਨ ਦੇ ਬਹੁਤ ਸੁੱਚੇ ਮੋਤੀ ਨਿਕਲਦੇ ਨੇ। ਸ਼ੇਖ ਸਾਦੀ ਵੀ ਯਤੀਮ ਸੀ। ਥੋੜੀ ਜਿਹਾ ਹੋਸ਼ ਸੰਭਾਲੀ, ਬਗਦਾਦ ਦੇ ਵਿੱਚ ਇਹ ਧਾਰਮਿਕ ਵਿੱਦਿਆ, ਇਸਲਾਮੀ ਵਿੱਦਿਆ ਪੜ੍ਹਨ ਵਾਸਤੇ ਚਲਾ ਗਿਆ। ਮਕਤਬ ਦੇ ਚ ਇਸ ਨੂੰ ਦਾਖਲ ਕਰ ਲਿਆ। ਤਨ ਦੇ ਉੱਤੇ ਕੱਪੜੇ ਪਾਟੇ ਹੋਏ, ਲੇਕਿਨ ਮਕਤਬ ਤੋਂ ਕੋਈ ਇੱਕ ਫਰਲਾਂਗ ਦੀ ਦੂਰੀ ਤੇ ਮਸਜਿਦ ਸੀ। ਪੰਜ ਵਕਤ ਨਮਾਜ਼ ਪੜ੍ਹਨ ਲਈ ਮਸਜਿਦ ਦੇ ਜਾਣਾ ਸੀ। ਇਹਨਾਂ ਦੀ ਫਜਰ ਦੀ ਨਮਾਜ਼ ਤੇ ਚਲੋ ਸਵੇਰੇ ਸਵੇਰੇ ਆਉਂਦੀ ਹੈ, ਬਾਅਦ ਜ਼ੋਹਰ ਦੀ, ਅਸਰ ਦੀ, ਮਗਰਬ ਦੀ, ਇਹ ਦਿਨ ਦੇ ਵਕਤ ਆਉਂਦੀ ਹੈ, ਦੁਪਹਿਰ ਤੋਂ ਪਹਿਲੇ, ਦੁਪਹਿਰ ਤੋਂ ਬਾਅਦ, ਸ਼ਾਮ ਨੂੰ। ਇਰਾਕ ਦੀ ਗਰਮੀ, ਤਪੀ ਹੋਈ ਰੇਤ, ਉਹ ਇੱਕ ਫਰਲਾਂਗ ਦਾ ਪੈਂਡਾ ਉਹਨੂੰ ਤੈਅ ਕਰਨਾ ਪੈਂਦਾ ਸੀ, ਪੈਰ ਦੇ ਜੁੱਤੀ ਕੋਈ ਨਹੀਂ ਸੀ। ਇਹਦੇ ਅੰਦਰ ਵਾਸ਼ਨਾ ਜਾਗੀ ਤੇ ਮੰਗ ਜਾਗੀ, ਐ ਖੁਦਾ, ਤੂੰ ਕਿਸੇ ਨੂੰ ਬੜੇ ਸੋਹਣੇ ਸੋਹਣੇ ਊਠ ਦਿੱਤੇ ਨੇ, ਅਸਵਾਰੀ ਕਰਦੇ ਨੇ, ਮਸਜਿਦਾਂ 'ਚ ਨਮਾਜ਼ ਪੜ੍ਹਨ ਜਾਂਦੇ, ਕਿਸੇ ਨੂੰ ਤੂੰ ਇਰਾਕੀ ਘੋੜੇ ਦਿੱਤੇ ਨੇ, ਉਸ ਜ਼ਮਾਨੇ ਦੀ ਗੱਲ। ਕਿਸੇ ਕੋਲ ਤਿੱਲੇਦਾਰ ਜੁੱਤੀਆਂ ਨੇ, ਜ਼ਰੀਦਾਰ ਜੁੱਤੀਆਂ ਨੇ, ਸਾਡੇ ਕੋਲ ਪਾਟੀ ਜੁੱਤੀ ਨੇ, ਮੇਰੇ ਪੈਰ ਜਲਦੇ ਨੇ, ਛਾਲੇ ਨਿਕਲ ਆਏ ਨੇ, ਸਾਡੇ ਕੋਲ ਪਾਟੀ ਜੁੱਤੀ ਵੀ।
ਮਕਤਬ ਤੋਂ ਪਹੁੰਚਦਾ ਮਸਜਿਦ ਤੱਕ ਗਿਲਿਆਂ ਨਾਲ ਭਰਿਆ ਹੋਇਆ, ਕਿਉਂਕਿ ਵਾਸ਼ਨਾ ਮੰਗ ਮਸਜਿਦ ਵਿੱਚ ਵੀ ਵਾਸ਼ਨਾ ਕਰਕੇ ਜਾ ਰਿਹਾ। ਰੋਜ਼ ਇਸ ਤਰ੍ਹਾਂ ਜਾਂਦਾ। ਫਜਰ ਦੀ ਨਮਾਜ਼ ਤੇ ਠੀਕ ਲੰਘ ਜਾਂਦੀ ਹੈ, ਅੰਮ੍ਰਿਤ ਵੇਲਾ ਉਦੋਂ ਰੇਤ ਠੰਡੀ ਹੁੰਦੀ ਸੀ। ਇਸ਼ਾ ਦੀ ਨਮਾਜ਼ ਵੀ ਠੀਕ ਹੋ ਜਾਂਦੀ ਸੀ ਸੂਰਜ ਗਰੂਬ ਹੋਣ ਤੋਂ ਬਾਅਦ ਰਾਤ ਨੂੰ। ਪਰ ਇਹ ਤਿੰਨ ਨਮਾਜ਼ਾਂ ਇਹ ਗਿਲਾ ਕਰਦਾ ਹੋਇਆ ਹੈ ਮਸਜਿਦ ਤੱਕ ਪਹੁੰਚਦਾ ਸੀ ਤੇ ਪੜ੍ਹਦਾ ਸੀ ਨਮਾਜ਼, ਕੋਈ ਰਸ ਨਹੀਂ ਬਣਦਾ ਸੀ। ਕੀ ਰਸ ਬਣੇ? ਅੰਦਰ ਗਿਲੇ ਚੱਲ ਰਹੇ, ਸ਼ਿਕਵਾ ਚੱਲ ਰਿਹਾ, ਅੰਦਰ ਕਾਮਨਾ ਚੱਲ ਰਹੀ। ਇੱਕ ਦਿਨ ਇਸੇ ਤਰ੍ਹਾਂ ਹੀ ਗਿਲੇ ਕਰਦਾ ਹੋਇਆ ਜਾ ਰਿਹਾ, ਕਹਿੰਦਾ ਖੁਦਾ ਕਮਾਲ ਹੈ ਤੇਰਾ ਇਨਸਾਫ, ਕਿਸੇ ਨੂੰ ਬੜੇ ਸੋਹਣੇ ਸੋਹਣੇ ਤੂੰ ਊਠ ਦਿੱਤੇ ਨੇ ਸਵਾਰੀ ਵਾਸਤੇ, ਕਿਸੇ ਨੂੰ ਇਰਾਕੀ ਘੋੜੇ, ਕਿਸੇ ਨੂੰ ਜ਼ਰਰੀਦਾਰ ਜੁੱਤੀ, ਸਾਡੇ ਕੋਲ ਇੱਕ ਪਾਟੀ ਜੁੱਤੀ ਨਹੀਂ, ਮੇਰੇ ਪੈਰ ਜਲਦੇ ਨੇ, ਛਾਲੇ ਨਿਕਲ ਆਏ ਨੇ। ਨਮਾਜ਼ ਪੜ੍ਹਨੀ ਵੀ ਜ਼ਰੂਰ, ਮਕਤਬ ਦੇ ਵਿੱਚ ਪੜ੍ਹਿਆ ਜਾ ਰਿਹਾ ਹੈ ਔਰ ਉੱਥੋਂ ਦਾ ਹੁਕਮ ਕਿ ਪੰਜ ਵਕਤ ਵਿਦਿਆਰਥੀਆਂ ਨੇ ਨਮਾਜ਼ ਤੇ ਪੜ੍ਹਨੀ। ਅੱਜ ਵੀ ਇਸ ਤਰ੍ਹਾਂ ਗਿਲੇ ਨਾਲ ਭਰਿਆ ਹੋਇਆ ਜ਼ੋਹਰ ਦੀ ਨਮਾਜ਼ ਪੜ੍ਹਨ ਲਈ ਆ ਰਿਹਾ ਹੈ। ਮਸਜਿਦ ਦੇ ਕੋਲ ਪਹੁੰਚਿਆ ਤੇ ਕੀ ਦੇਖਦਾ ਹੈ, ਇੱਕ ਉਹ ਮਨੁੱਖ ਮਸਜਿਦ ਦੀਆਂ ਸੀੜੀਆਂ ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹਦੀਆਂ ਦੋਵੇਂ ਲੱਤਾਂ ਨਹੀਂ ਸਨ, ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ। ਹੱਥ ਜੁੜ ਗਏ ਸ਼ੇਖ ਸਾਦੀ ਦੇ, ਖੁਦਾ ਮੈਂ ਜੁੱਤੀ ਨਹੀਂ ਮੰਗਦਾ, ਗੱਲ ਛੱਡੀ ਮੈਂ, ਤੂੰ ਮੇਰੇ ਪੈਰ ਸਲਾਮਤ ਰਹਿਣ ਦੇ, ਤੇਰਾ ਬੜਾ ਬੜਾ ਸ਼ੁਕਰਾਨਾ। ਮੈਂ ਗਿਲਾ ਕਰਦਾ ਰਿਹਾ, ਤੂੰ ਮੈਨੂੰ ਜੁੱਤੀ ਨਹੀਂ ਦਿੱਤੀ, ਪਰ ਮੈਂ ਕਦੀ ਇਹ ਦੇਖਿਆ ਹੀ ਨਹੀਂ ਕਈਆਂ ਕੋਲ ਪੈਰ ਵੀ ਕੋਈ ਨਹੀਂ, ਤੇਰਾ ਸ਼ੁਕਰਾਨਾ। ਕਹਿੰਦੇ ਪਹਿਲੀ ਸਮਾਧੀ ਉਸਦੀ ਉਸੇ ਦਿਨ ਲੱਗੀ ਨਮਾਜ਼ ਵਿੱਚ, ਜਦ ਸ਼ੁਕਰਾਨੇ ਨਾਲ ਭਰ ਗਏ, ਪ੍ਰਾਰਥਨਾ ਨਾਲ ਭਰ ਗਏ। ਪ੍ਰਾਰਥਨਾ ਦੇ ਧੰਨਵਾਦ ਹੁੰਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ। ਕਮ ਸੇ ਕਮ ਪਾਠ ਕਰਨ ਲੱਗਿਆਂ ਮਨੁੱਖ ਸ਼ੁਕਰਾਨੇ ਚ ਹੋਵੇ, ਵਾਹਿਗੁਰੂ ਮੰਤਰ ਜਪਣ ਲੱਗਿਆਂ ਸ਼ੁਕਰਾਨੇ ਚ ਹੋਵੇ, ਕੀਰਤਨ ਸੁਣ ਰਿਹਾ ਹੈ ਪ੍ਰਾਰਥਨਾ ਦੇ ਚ ਹੋਵੇ। ਪ੍ਰਾਰਥਨਾ ਦਾ ਮਤਲਬ ਨਹੀਂ, ਅਰਦਾਸ ਦਾ ਇਹ ਮਤਲਬ ਨਹੀਂ ਕੋਈ ਮੰਗ, ਅਰਦਾਸ ਦੇ ਧੰਨਵਾਦ, ਤੇਰਾ ਸ਼ੁਕਰ। ਸੰਸਕ੍ਰਿਤ ਦਾ ਸ਼ਬਦ ਪ੍ਰਾਰਥਨਾ ਹੈ, ਸਤਿਗੁਰਾਂ ਨੇ ਸ਼ਬਦ ਸਾਨੂੰ ਦਿੱਤਾ ਹੈ ਅਰਦਾਸ, ਅਰਜ਼ੇ ਦਾਸ, ਹੱਥ ਜੋੜ ਕੇ ਅਰਜ਼ੋਈ ਕਰਨੀ, ਪ੍ਰਾਰਥਨਾ ਕਰਨੀ, ਅਰਜ਼ੇ ਦਾਸ।